ਹਾਂਜੀ, ਅਸੀਂ ਲੱਗੇ ਅੱਜ ਘੀਏ ਦੇ ਕੋਫਤੇ ਬਣਾਉਣ ਤੇ ਤੁਹਾਡੇ ਸਾਹਮਣੇ ਅਸੀਂ ਪਹਿਲਾਂ ਹੀ ਇਸ ਘੀਏ ਨੂੰ ਕੱਦੂਕਸ ਕਰਕੇ ਤੇ ਉਹਨੂੰ ਫਰਾਈ ਕਰ ਲਿਆ ਸੀਗਾ। ਤੇ ਹੁਣ ਅਸੀਂ ਆਪਾਂ ਛੋਟੇ ਛੋਟੇ ਗੋਲ ਗੋਲ ਗੋਲੀਆਂ ਜਿਹੀਆਂ ਬਣਾਵਾਂਗੇ ਇਹਨਾਂ ਨੂੰ ਤੇ ਛੋਟੇ ਛੋਟੇ ਬਣਾਉਂਦੇ ਆ ਤੁਹਾਡੇ ਸਾਹਮਣੇ ਹੀ। ਹਾਂਜੀ, ਅਸੀਂ ਇੱਥੇ ਘੀਏ ਨੂੰ ਫਰਾਈ ਕਰਕੇ ਤੇ ਉਹਨੂੰ ਰੱਖ ਲਿਆ ਸੀਗਾ। ਤੁਸੀਂ ਚਾਹੋ ਤਾਂ ਕੱਚੇ ਦੇ ਵੀ ਬਣਾ ਸਕਦੇ ਆ, ਪਰ ਕੱਚੇ ਦੀ ਸਮੈਲ ਜਿਹੀ ਹੋਰ ਤਰ੍ਹਾਂ ਆਉਂਦੀ ਹੈ ਤੇ ਉਹ ਕੱਚਾ ਰਹਿ ਜਾਂਦਾ ਵਿੱਚੋਂ ਤੇ ਬੇਸਣ ਉੱਪਰੋਂ ਉੱਪਰ ਉੱਪਰ ਰਹਿ ਜਾਂਦਾ। ਅਸੀਂ ਇੱਥੇ ਬੇਸਣ ਦਾ ਵੀ ਪੈਟਰਨ ਤਿਆਰ ਕਰ ਲਿਆ ਸੀ। ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਹੁਣ ਆਪਾਂ ਇੱਕ ਇੱਕ ਕੋਫਤਾ ਬੇਸਣ ਦੇ ਵਿੱਚ ਡਿੱਪ ਕਰਦੇ ਜਾਵਾਂਗੇ ਤੇ ਤੁਹਾਡੇ ਸਾਹਮਣੇ ਹੀ ਇੱਥੇ ਕੜਾਹੀ ਦੇ ਵਿੱਚ ਇਹਨਾਂ ਨੂੰ ਤੇਲ ਦੇ ਵਿੱਚ ਛੱਡਦੇ ਜਾਵਾਂਗੇ। ਇਸ ਤਰ੍ਹਾਂ ਹੀ ਸਾਰੇ ਕੋਫਤੇ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਚਲੋ ਜੀ, ਆਪਾਂ ਹੁਣ ਇਹਦੇ ਵਿੱਚ ਅੱਧੇ ਕੋਫਤੇ ਪਾ ਦਿੱਤੇ ਆ। ਜਦ ਤੱਕ 2-3 ਮਿੰਟ ਆਪਾਂ ਇਹਨਾਂ ਨੂੰ ਨਹੀਂ ਪਲਟਣਾ ਤੇ ਕਿਉਂਕਿ ਇਹ ਇੱਕ ਫਟ ਜਾਣਗੇ। ਹੌਲੀ ਹੌਲੀ ਆਪਾਂ ਛੋਟੇ ਚਮਚੇ ਦੇ ਨਾਲ ਆਪਾਂ ਇਹਨਾਂ ਨੂੰ ਪਲਟਦੇ ਜਾਵਾਂਗੇ। ਚਲੋ ਹੁਣ ਇੱਕ ਆਪਾਂ ਪਾਸਾ ਪਲਟ ਦਿੱਤਾ ਤੇ ਹੁਣ ਆਪਾਂ ਇਹਨੂੰ ਦੂਜੇ ਪਾਸੇ ਸੇਕ ਲਵਾਵਾਂਗੇ। ਕਲਰ ਦੇਖੋ ਕਿੰਨਾ ਸੋਹਣਾ ਆ ਰਿਹਾ ਤੇ ਬਹੁਤ ਵਧੀਆ ਹੀ ਸੌਫਟ ਸੌਫਟ ਕੋਫਤੇ ਤੁਹਾਡੇ ਸਾਹਮਣੇ ਬਣਾਵਾਂਗੇ। ਹਾਂਜੀ, ਕੋਫਤੇ ਆਪਣੇ ਫਰਾਈ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੇ ਤੁਹਾਡੇ ਸਾਹਮਣੇ ਹੀ ਬਹੁਤ ਵਧੀਆ ਕੋਫਤੇ ਬਣ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਕੋਫਤੇ ਬਾਹਰ ਕੱਢ ਕੇ ਦੁਬਾਰਾ ਦੂਸਰੇ ਪਾਵਾਂਗੇ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਕਿੰਨਾ ਸੋਹਣਾ ਕਲਰ ਆਇਆ। ਚਲੋ ਹੁਣ ਇਹ ਵੀ ਕੋਫਤੇ ਡਿਪ ਕਰਕੇ ਬੇਸਣ ਦੇ ਵਿੱਚ ਆਪਾਂ ਹੁਣ ਤੇਲ ਦੇ ਵਿੱਚ ਪਾਉਂਦੇ ਜਾਵਾਂਗੇ।
ਚਲੋ, ਆ ਵੀ ਹੁਣ ਆਪਾਂ ਕੋਫਤੇ ਇੱਕ ਪਾਸਾ ਪਲਟਿਆ ਪਲਟਿਆ ਤੇ ਦੂਜੇ ਪਾਸੇ ਆਪਾਂ ਸੇਕ ਲਵਾਉਂਦੇ ਜਾਵਾਂਗੇ ਜਦੋਂ ਤੱਕ ਗੋਲਡਨ ਬਰਾਊਨ ਨਹੀਂ ਹੁੰਦੇ। ਹਾਂਜੀ, ਕੋਫਤੇ ਆਪਣੇ ਤਿਆਰ ਆ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਤੇਲ ਵਿੱਚੋਂ ਕੱਢਦੇ ਜਾਵਾਂਗੇ। ਹਾਂਜੀ, ਕੋਫਤੇ ਆਪਣੇ ਬਣ ਕੇ ਤਿਆਰ ਹੋ ਗਏ ਆ ਤੇ ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਸੌਫਟ ਸੌਫਟ ਬਣ ਕੇ। ਹਾਂ ਦੇ ਕਿੰਨਾ ਸੋਹਣਾ ਕਲਰ ਆਇਆ। ਕੋਫਤੇ ਆਪਣੇ ਬਣ ਕੇ ਤਿਆਰ ਆ ਤੇ ਤੁਸੀਂ ਚਾਹੋ ਤਾਂ ਤੁਸੀਂ ਪਕੌੜਿਆਂ ਦੀ ਤਰ੍ਹਾਂ ਵੀ ਖਾ ਸਕਦੇ ਆ ਤੇ ਪਰ ਆਪਾਂ ਗਰੇਵੀ ਬਣਾਵਾਂਗੇ ਇਹਦੀ। ਤੇਲ ਆਪਣਾ ਗਰਮ ਹੋ ਗਿਆ ਸੀ ਇੱਥੇ ਤੇ ਆਪਾਂ ਜੀਰਾ ਤੇ ਜਮੈਣ ਪਾ ਦਿੱਤਾ ਤੇ ਆਪਾਂ ਹੁਣ ਇੱਥੇ ਅਦਰਕ ਤੇ ਲਸਣ ਦਾ ਪੇਸਟ ਪਾਤਾ ਤੇ ਇਹਦੇ ਨਾਲ ਇਹਦੇ ਵਿੱਚ ਸਮੈਲ ਵੀ ਬਹੁਤ, ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਆਪਾਂ ਇੱਥੇ ਗ੍ਰਾਈਂਡ ਕੀਤਾ ਹੋਇਆ ਪਿਆਜ਼ ਪਾ ਦੇਵਾਂਗੇ ਤੇ ਗੋਲਡਨ ਬਰਾਊਨ ਹੋਣ ਤੱਕ ਇਹਨੂੰ ਆਪਾਂ ਭੁੰਨਾਂਗੇ। ਚਲੋ ਜੀ, ਉਧਰ ਆਪਣਾ ਤੜਕਾ ਤਿਆਰ ਹੋ ਰਿਹਾ ਤੇ ਨਾਲ ਹੀ ਮੈਂ ਆਟਾ ਗੁੰਨ ਲੈਂਦੀ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿਸ ਤਰ੍ਹਾਂ ਦੀ। ਆਟਾ ਆਪਣਾ ਗੁੱਝ ਚੁੱਕਿਆ ਤੇ ਨਾਲ ਹੀ ਉਧਰ ਆਪਣਾ ਤੜਕਾ ਵੀ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਆਪਾਂ ਹੁਣ ਇਹਦੇ ਵਿੱਚ ਅੱਧਾ ਚਮਚ ਮਿਰਚ ਪਾਵਾਂਗੇ ਤੇ 1 ਚਮਚ ਹਲਦੀ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਤੜਕਾ ਆਪਣਾ ਪੂਰੀ ਤਰ੍ਹਾਂ ਰੈਡੀ ਹੈ, ਤਿਆਰ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਪਾਣੀ ਪਾਵਾਂਗੇ ਤੇ ਆਪਾਂ ਗ੍ਰੇਵੀ ਨੂੰ ਪੱਕਣ ਨੂੰ ਛੱਡ ਦੇਵਾਂਗੇ। ਗ੍ਰੇਵੀ ਆਪਣੀ ਤਿਆਰ ਆ ਤੇ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਕੋਫਤੇ ਪਾ ਦੇਵਾਂਗੇ। ਲਓ ਜੀ, ਗ੍ਰੇਵੀ ਆਪਣੀ ਲਗਭਗ ਤਿਆਰ ਆ ਤੇ ਆਪਾਂ ਇਹਨੂੰ 5 ਮਿੰਟ ਹੋਰ ਪੱਕਣ ਲਈ ਛੱਡ ਦੇਵਾਂਗੇ ਤੇ ਕੋਈ ਕਸਰ ਨਾ ਰਹਿ ਜਾਵੇ। ਲਓ ਜੀ, ਗ੍ਰੇਵੀ ਆਪਣੀ ਤਿਆਰ ਹੈ ਤੇ ਆਪਾਂ ਇਹਨੂੰ ਸਰਵ ਕਰ ਲੈਂਦੇ ਆ। ਬਹੁਤ ਵਧੀਆ ਰੈਸਪੀ ਬਣਦੀ ਹੈ ਤੇ ਤੁਸੀਂ ਵੀ ਆਪਣੇ ਘਰ ਵਿੱਚ ਟਰਾਈ ਕਰ ਸਕਦੇ ਆ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।